ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ 'ਚ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਬਿਲਕੁਲ ਠੀਕ ਹਾਂ। ਤੇ ਦੋ ਤਿੰਨ ਦਿਨਾਂ ਤੋਂ ਸਿਹਤ ਠੀਕ ਨਹੀਂ ਸੀਗੀ, ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ, ਤਾਂ ਕਰਕੇ ਆਪਾਂ ਕੋਈ ਵੀ ਵੀਡੀਓ ਨਹੀਂ ਪਾਈ। ਤੇ ਕੱਲ੍ਹ ਵੀ ਦਵਾਈ ਲਈ, ਪਰਸੋਂ ਵੀ ਲਈ, ਕੁਛ ਅੱਜ ਕੁਛ ਠੀਕ ਲੱਗਿਆ, ਤਾਂ ਕਰਕੇ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ। ਤੇ ਆਪਾਂ ਆਏ ਸੀ ਖੇਤ, ਤੇ ਕਿਉਂਕਿ ਖੇਤ ਆ ਕੇ ਥੋੜ੍ਹੀ ਜਿਹੀ ਸਿਹਤ 'ਚ ਸੁਧਾਰ ਹੀ ਹੁੰਦਾ ਕੁਛ, ਕਿਉਂਕਿ ਘਰੇ ਪਿਆ ਹੀ ਰਹਿੰਦੇ ਹਾਂ, ਪਏ ਰਹਿੰਦੇ ਹਾਂ ਮੰਜੇ 'ਤੇ, ਅਤੇ ਜਿਹਦੇ ਨਾਲ ਬਿਮਾਰ ਬੰਦਾ ਹੋਰ ਬਿਮਾਰ ਹੋ ਜਾਂਦਾ। ਮੈਂ ਕਿਹਾ ਚਲੋ ਤੋਰਾ ਫੇਰਾ ਕਰਦੇ ਹਾਂ, ਕੋਈ ਮਾੜਾ ਮੋਟਾ ਸਰੀਰ ਪੰਘਰੂਗਾ। ਅਤੇ ਮੈਂ ਖੇਤ ਕੰਨੀ ਆ ਗਿਆ। ਅਤੇ ਖੇਤ ਆਪਾਂ ਕੱਲ੍ਹ ਪਾਣੀ ਦੀ ਵਾਰੀ ਸੀਗੀ ਆਪਣੀ, ਅਤੇ ਆਪਾਂ ਬਾਗ 'ਚ ਲਾਇਆ ਪਾਣੀ ਵੱਡੇ 'ਚ, ਅਤੇ ਲਗਭਗ ਦੋ ਕਿੱਲੇ ਰਹਿ ਗਏ ਅਤੇ ਬਾਕੀ ਬਾਗ ਨੂੰ ਪਾਣੀ ਲੱਗ ਗਿਆ। ਅਤੇ ਇੱਧਰ ਕਣਕ ਹੈ ਆਪਣੀ ਜਿਹੜੀ ਪਹਿਲਾਂ ਵਾਲੀ ਬਿਜਾਈ ਕਰੀ ਸੀ ਛੋਟੇ ਬਾਗ 'ਚ, ਅਤੇ ਉਹਦੇ ਵਿੱਚ ਪਾਣੀ ਰਹਿੰਦਾ ਅਤੇ ਉਹ ਕੋਰ ਹੀ ਲਾਵਾਂਗੇ। ਅਤੇ ਲਗਭਗ ਕਣਕ ਵਾਹਵਾ ਹੋ ਗਈ ਹੁਣ, ਅਤੇ ਜਿਹਦੇ ਕਰਕੇ ਦੇਖਦੇ ਹਾਂ ਵੀ ਇਹਨੂੰ ਅਗਲੀ ਵਾਰੀ ਪਾਣੀ ਲਾ ਦਈਏ ਅਤੇ ਨਾਲੇ ਕਿੰਨੂ ਵਾਲੇ ਬੂਟਿਆਂ ਨੂੰ ਪਾਣੀ ਲੱਗ ਜੂਗਾ। ਅਤੇ ਉੱਧਰ ਵੱਡੇ ਬਾਗ 'ਚ ਜਿਹੜੀ ਬਾਗ ਵੱਡਾ ਰਹਿੰਦਾ ਅਤੇ ਉਦੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਹੁਣ ਪਾਣੀ ਲੱਗ ਜੇ, ਕਿਉਂਕਿ ਇਹ ਤੋਂ ਬਾਅਦ ਸਰਦੀਆਂ ਸਟਾਰਟ ਹੋ ਜਾਣਗੀਆਂ, ਕੋਰਾ ਪੈਣਾ ਸਟਾਰਟ ਹੋ ਜੂਗਾ, ਅਤੇ ਜਿਹਦੇ ਕਰਕੇ ਬਾਗ ਨੂੰ ਨੁਕਸਾਨ ਹੋਊਗਾ, ਕਿਉਂਕਿ ਸਰਦੀ ਦੋ ਤਿੰਨ ਦਿਨਾਂ ਦੀ ਰਾਤ ਨੂੰ ਜ਼ਿਆਦਾ ਹੁੰਦੀ ਹੈ, ਅਤੇ ਜਿਹਦੇ ਕਰਕੇ ਬੂਟਿਆਂ ਨੂੰ, ਬਾਗ ਨੂੰ ਕੋਈ ਡੈਮੇਜ ਨਾ ਹੋਵੇ ਅਤੇ ਥੱਲੇ ਨਮੀ ਹੋਣੀ ਬਹੁਤ ਜ਼ਰੂਰੀ ਹੈ। ਅਤੇ ਲਗਭਗ ਦੋ ਮਹੀਨੇ ਨਿਕਲ ਜਾਣਗੇ ਆ ਪਾਣੀ ਲੱਗੇ ਬਾਅਦ। ਅਤੇ ਜੇ ਲੋੜ ਪਈ ਵਿਚਾਲੇ ਤਾਂ ਜ਼ਿਆਦਾ ਕੋਈ ਖੁਸ਼ਕੀ ਵਾਹਣ 'ਚ ਆਉਂਦੀ ਹੋਈ ਜਾਂ ਸਰਦੀ ਜ਼ਿਆਦਾ ਪੈਂਦੀ ਹੋਈ, ਤੇਹ ਜ਼ਿਆਦਾ ਕਰਦਾ ਹੋਇਆ, ਵੀ ਕੋਰਾ ਕਾਰਾ ਜ਼ਿਆਦਾ ਪੈਣ ਲੱਗ ਜਾਂਦਾ ਜਦੋਂ ਵਾਹਣ ਖੁਸ਼ਕ ਹੋ ਜਾਂਦੇ ਆ, ਤਾਂ ਉਦੋਂ ਤਾਂ ਭਾਵੇਂ ਆਪਾਂ ਪਾਣੀ ਲਾਈਏ ਨਹੀਂ, ਕੋਈ ਖਾਸ ਜ਼ਰੂਰਤ ਨਹੀਂ ਪੈਣੀ ਗੀ, ਕਿਉਂਕਿ ਵੱਡੇ ਬਾਗ 'ਚ ਪਾਣੀ ਦਾ ਸਰ ਹੀ ਜਾਊਗਾ ਫਿਰ। ਅਤੇ ਰਹੀ ਗੱਲ ਛੋਟੇ ਬਾਗ ਦੀ, ਅਤੇ ਕਣਕ ਨੂੰ ਪਾਣੀ ਲਗਭਗ ਦੋ ਤਿੰਨ ਆਪਾਂ ਨੂੰ ਲਾਉਣੇ ਹੀ ਪੈਣੇ ਆ। ਅਤੇ ਇਹਦੇ ਵਿੱਚ ਫਰੂਟ ਹਜੇ ਆਪਾਂ ਤੜਾਇਆ ਨਹੀਂ ਛੋਟੇ 'ਚ, ਛੋਟੇ ਬਾਗ 'ਚ ਲਗਭਗ ਸਾਰਾ ਬਾਗ ਦੇ ਵਿੱਚ ਹੀ ਕਿੰਨੂ ਖੜ੍ਹਾ। ਅਤੇ ਕਿਉਂਕਿ ਕੁਛ ਹੁਣ ਵਪਾਰੀ ਜੇ ਵੀ ਠੰਡੇ ਆ, ਅਤੇ ਜਿਹਦੇ ਕਰਕੇ ਕਿੰਨੂ ਨੂੰ ਕੋਈ ਹੱਥ ਛੇਤੀ ਪਾ ਨਹੀਂ ਰਿਹਾ, ਕਿਉਂਕਿ ਰੇਟ ਵੀ ਅੱਪ ਹੋਈ ਜਾਂਦੇ ਆ ਅਤੇ ਰੇਟ ਜਿਹਦੇ ਕਰਕੇ ਜਿਹੜੇ ਛੋਟੇ ਵੱਡੇ ਵਪਾਰੀ ਆ ਉਹ ਥੋੜ੍ਹੇ ਜਿਹੇ ਸੁਸਤ ਹੈ ਅਤੇ ਜਿਹੜੇ ਛੋਟੇ ਵਪਾਰੀ ਹੈਗੇ ਆ ਉਹ ਮੰਦੇ ਰੇਟ 'ਚ ਕਿੰਨੂ ਤੋੜੀ ਜਾਂਦੇ ਆ। ਅਤੇ ਆਪਾਂ ਇਹਦੀ ਕਟਾਈ ਕਰੀ ਸੀਗੀ ਪਹਿਲੇ ਦਿਨ, ਲਗਭਗ ਪੰਦਰਾਂ ਕੁ ਵੀਹ ਕੁ ਬੂਟੇ ਕੱਟੇ ਸੀਗੇ ਅਤੇ ਉਹ ਤੋਂ ਬਾਅਦ ਸਿਹਤ ਨਹੀਂ ਠੀਕ ਰਹੀ। ਕੱਲ੍ਹ ਪਾਣੀ ਦੀ ਵਾਰੀ ਸੀ ਅਤੇ ਅੱਜ ਮੈਂ ਕਿਹਾ ਚਲੋ ਅੱਜ ਅੱਜ ਰੈਸਟ ਹੋਰ ਕਰਦੇ ਹਾਂ, ਕਿਉਂਕਿ ਬੁਖਾਰ ਫੇਰ ਦੁਬਾਰਾ ਨਾ ਹੋ ਜੇ, ਅਤੇ ਆਪਾਂ ਦਵਾਈ ਲੈ ਕੇ ਅਤੇ ਅੱਜ ਰੈਸਟ ਕਰਾਂਗੇ। ਅਤੇ ਫਿਰ ਮੈਂ ਕਿਹਾ ਚਲੋ ਕੇਰਾਂ ਖੇਤ ਜਾ ਆਉਣੇ ਹਾਂ, ਗੇੜਾ ਸ਼ੇੜਾ ਮਾਰ ਆਉਣੇ ਹਾਂ ਅਤੇ ਨਾਲੇ ਖੇਤ ਦਾ ਮਾਹੌਲ ਚਾਲ ਵੇਖ ਆਉਣੇ ਹਾਂ। ਅਤੇ ਪਾਣੀ ਨਾਲ ਲਗਭਗ ਬੂਟਿਆਂ 'ਚ ਰੰਗਤ ਆ ਗਈ, ਕਿਉਂਕਿ ਇਹਨੂੰ ਬਹੁਤ ਟਾਈਮ ਤੋਂ ਪਾਣੀ ਨਹੀਂ ਲੱਗਿਆ ਸੀ ਬਾਗ ਨੂੰ। ਤਕਰੀਬਨ ਡੇਢ ਦੋ ਮਹੀਨੇ ਹੋ ਗਏ ਹੋਣੇ, ਡੇਢ ਮਹੀਨਾ ਹੋ ਗਿਆ ਹੋਣਾ ਤਕਰੀਬਨ। ਪੰਜ ਛੇ ਵਾਰੀਆਂ ਟੱਪ ਗਈਆਂ, ਆਪਾਂ ਪਾਣੀ ਨਹੀਂ ਲਾਇਆ। ਅਤੇ ਛੋਟੇ ਬਾਗ ਦੀ ਕਣਕ ਹੈ ਜਿਹੜੀ ਉਹ ਆਪਣੀ ਨਜ਼ਾਰੇਦਾਰ ਹੈ, ਬਹੁਤ ਸੋਹਣੀ ਉੱਗੀ ਹੈ। ਸੂਰੇ ਨਾਲ ਸੂਰਾਂ ਨੇ ਖਰਾਬ ਵੀ ਕਰੀ ਸੀ ਅਤੇ ਲਗਭਗ ਦੋ ਤਿੰਨ ਦਿਨ ਇਹਦੀ ਖੂਬ ਰਾਖੀ ਰੱਖਣੀ ਪਈ ਰਾਤ ਨੂੰ, ਅਤੇ ਜਿਹਦੇ ਕਰਕੇ ਬਚਾਅ ਹੋ ਗਿਆ। ਅਤੇ ਜੇ ਨਾ ਰਾਖੀ ਰੱਖਦੇ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਕਣਕ ਦੁਬਾਰੇ ਦੋ ਤਿੰਨ ਵਾਰੀ ਆ ਜਾਂਦੇ ਤਾਂ ਉਹਨਾਂ ਨੇ ਪੱਟ ਦੇਣੀ ਸੀ ਸਾਰੀ, ਕਿਉਂਕਿ ਜਦੋਂ ਪਹਿਲੇ ਦਿਨ ਬਿਜਾਈ ਕੀਤੀ, ਪਹਿਲੇ ਦਿਨ ਨਹੀਂ ਆਏ ਉਹ, ਦੂਜੇ ਦਿਨ ਤੋਂ ਸ਼ੁਰੂ ਕੀਤਾ ਉਹਨਾਂ ਨੇ ਕੰਮ, ਦੂਜੇ ਦਿਨ ਤੋਂ ਪੱਟਣੀ ਸਟਾਰਟ ਕੀਤੀ, ਦੋ ਦੋ ਦਿਨ ਲਗਭਗ ਪੱਟੀ ਉਹਨਾਂ ਨੇ, ਅਤੇ ਜਿਹਦੇ ਕਰਕੇ ਦਾਣੇ ਵਿੱਚ ਹੀ ਸੀਗੇ ਅਤੇ ਉੱਤੇ ਅਸੀਂ ਸੁਹਾਗੇ ਸੁਹੂਗੀ ਮਾਰੀ ਜਦੋਂ ਅਤੇ ਉਹ ਦਾਣੇ ਸਾਗੀ ਉੱਗੇ ਆਏ। ਅਤੇ ਬਾਕੀ ਬਾਗ ਦੀ ਕੰਡੀਸ਼ਨ ਹੁਣ ਲਗਭਗ ਕਲਰ ਆਉਣਾ ਸਟਾਰਟ ਹੋ ਗਿਆ, ਲਗਭਗ ਸੱਠ ਪੈਂਹਠ ਪਰਸੈਂਟ ਕਲਰ ਬਾਗ ਦੇ ਵਿੱਚ ਆ ਚੁੱਕਿਆ ਆਪਣੇ 'ਚ। ਕਈ ਬਾਗ ਤਾਂ ਕਲਰ ਵਾਲੇ ਟੁੱਟੀ ਵੀ ਜਾਂਦੇ ਆ, ਕਿਉਂਕਿ ਕਈ ਬਾਗਾਂ ਨੂੰ ਅਗੇਤਾ ਕਲਰ ਆ ਜਾਂਦਾ, ਜਾਂ ਥੋੜ੍ਹੇ ਜਿਹੇ ਪੁਰਾਣੇ ਬਾਗ ਹੁੰਦੇ ਆ ਜਿਹੜੇ, ਉਹਨਾਂ ਨੂੰ ਵੀ ਕਲਰ ਛੇਤੀ ਆ ਜਾਂਦਾ ਅਤੇ ਉਹ ਵੀ ਟੁੱਟੀ ਜਾਂਦੇ ਆ। ਅਤੇ ਆਪਣਾ ਬਾਗ ਦੇ ਵਿੱਚ ਥੋੜ੍ਹਾ ਜਿਹਾ ਸੰਘਣਾ ਹੈਗਾ, ਕਿਉਂਕਿ ਇਹਦੇ 'ਚ ਪੱਤੇ ਜ਼ਿਆਦੇ ਹੈ ਅਤੇ ਕੁਛ ਨਵਾਂ ਬਾਗ ਹੈ, ਨਵੀਂ ਉਮਰ ਦਾ ਬਾਗ ਹੁੰਦੇ ਆ ਜਿਹੜੇ, ਉਹ ਥੋੜ੍ਹੇ ਜਿਹੇ ਰੰਗ ਲੇਟ ਆਉਂਦਾ ਉਹਨਾਂ ਨੂੰ, ਅਤੇ ਕੁਛ ਪਾਣੀ ਪੂਣੀ ਜ਼ਿਆਦਾ ਲੱਗਦੇ ਆ ਜਿੱਥੇ, ਉੱਥੇ ਰੰਗ ਥੋੜ੍ਹਾ ਜਿਹਾ ਲੇਟ ਆਉਂਦਾ। ਅਤੇ ਜਿਹੜੇ ਥੋੜ੍ਹੇ ਜਿਹੇ ਖੁਸ਼ਕ ਬਾਗ ਹੁੰਦੇ ਆ ਉਹਨਾਂ ਨੂੰ ਰੰਗ ਜਲਦੀ ਆ ਜਾਂਦਾ।
ਅਤੇ ਇੱਕ ਹੋਰ ਮੇਰੀ ਬੇਨਤੀ ਹੈ ਵੀਰ ਭਾਈਆਂ ਨੂੰ ਵੀ ਜਿਹੜੇ ਚੈਨਲ 'ਤੇ ਆਪਣੇ ਆਏ ਹੈਗੇ ਆ ਸਬਸਕ੍ਰਾਈਬ, ਜਿੰਨੇ ਵੀ ਵੀਰ ਭੈਣ ਭਰਾ ਵੇਖਣ ਖਾਤਰ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਅਤੇ ਸਾਹਮਣੇ ਸੂਰਜ ਵੱਜਦਾ ਅੱਖਾਂ 'ਚ, ਅਤੇ ਤਾਂ ਕਰਕੇ ਕੈਮਰੇ ਕੰਨੀ ਦੇਖਦਾ ਜਦੋਂ ਮੈਂ, ਅਤੇ ਅੱਖਾਂ ਨੂੰ ਸਿੱਧਾ ਪੈਂਦਾ ਹੈਗਾ। ਅਤੇ ਬਾਕੀ ਰਹੀ ਗੱਲ ਹੋਰ ਵੀ ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਅਤੇ ਮਾਰਦੇ ਹਾਂ ਆਪਾਂ ਗੇੜਾ ਸ਼ੇੜਾ ਬਾਗ 'ਚ। ਅਤੇ ਉੱਧਰ ਆਪਣੇ ਪੱਠੇ ਬੀਜੇ ਆ, ਪੱਠੇ ਵੱਢਣ ਯੋਗ ਹੋ ਗਏ ਕੋਈ ਪੰਜ ਸੱਤ ਦਿਨ ਅਸੀਂ, ਮੈਂ ਸੋਚਦਾ ਵੀ ਹੋਰ ਟਾਈਮ ਲੰਘ ਜੇ ਅਤੇ ਜਿਹਦੇ ਕਰਕੇ ਥੋੜ੍ਹੇ ਵਾਹਵਾ ਹੋ ਜਾਣ ਅਤੇ ਜੁੜਨ ਲੱਗ ਜਾਣਗੇ ਪੱਠੇ, ਅਤੇ ਨਹੀਂ ਤਾਂ ਛੋਟੇ ਛੋਟੇ ਵੱਢਣੇ ਫਿਰ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ। ਅਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ। ਅਤੇ ਹੁਣ ਆਪਾਂ ਲਗਾਤਾਰ ਕੋਸ਼ਿਸ਼ ਕਰਾਂਗੇ ਵੀ ਜਿਵੇਂ ਜਿਵੇਂ ਆਪਣੀ ਤਬੀਅਤ ਸੈੱਟ ਹੁੰਦੀ ਆ, ਆਪਾਂ ਲਗਾਤਾਰ ਵਲੌਗ ਪਾਉਂਦੇ ਰਵਾਂਗੇ। ਸੋ ਧੰਨਵਾਦ ਅਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਆਹ ਆਪਣਾ ਬਾਈ ਜਾਲ ਲੱਗਿਆ ਵਾ, ਕਿਉਂਕਿ ਆਪਣੇ ਪਸ਼ੂਆਂ ਦਾ ਬਹੁਤ ਉਜਾੜਾ ਹੈ। ਅਤੇ ਆਪਣਾ ਛੋਟਾ ਬਾਗ ਜਿਹਦੇ 'ਚ ਆਪਾਂ ਕਣਕ ਬੀਜੀ ਸੀ। ਅਤੇ ਆਹ ਰੋਡ ਹੈ ਜਿਹੜੀ ਇਹ ਅਬੋਹਰ ਨੂੰ ਜਾ ਵੜਦੀ ਹੈ, ਅਤੇ ਆਹ ਇੱਧਰੋਂ ਰੋਡ ਹੈ ਜਿਹੜੀ ਆਹ ਸੰਗਰੀਏ ਨੂੰ ਜਾ ਵੜਦੀ ਹੈ। ਅਤੇ ਆਹ ਆਪਣਾ ਛੋਟਾ ਬਾਗ ਆ ਗਿਆ, ਅਤੇ ਇਹਦੇ 'ਚੋਂ ਲਗਭਗ ਦੋ ਸੌ ਤੀਹ ਕੁ ਬੂਝੇ ਲੱਗੇ ਹੋਏ ਆ ਕਿੰਨੂ ਦੇ। ਅਤੇ ਉਹ ਬੂਟਾ ਜਿਹੜਾ ਆਪਣਾ ਹਲਾਂ ਨਾਲ ਪੱਟਿਆ ਗਿਆ ਸੀ, ਕੁਛ ਠੀਕ ਹੈ ਅੱਗੇ ਨਾਲੋਂ, ਮੈਨੂੰ ਲੱਗਦਾ ਵੀ ਇਹ ਬਹਾਲ ਹੋ ਜੂਗਾ, ਕਿਉਂਕਿ ਇਹਨੂੰ ਪਾਣੀ ਦੋ ਤਿੰਨ ਵਾਰੀ ਭਾਪੇ ਨੇ ਪਾਤਾ ਅਤੇ ਜੜ੍ਹਾਂ ਜੁੜਾਂ ਜਿਹੀਆਂ ਪੂਰੀਆਂ ਨੱਪੀਆਂ ਇਹਦੀਆਂ, ਠੀਕ ਹੋ ਗਿਆ ਲਗਭਗ ਇਹ। ਅਤੇ ਮੈਨੂੰ ਤਾਂ ਨਹੀਂ ਲੱਗਦਾ ਸੀ ਵੀ ਠੀਕ ਹੋ ਜੂਗਾ, ਪਰ ਇਹ ਲਗਭਗ ਚੱਲ ਪਿਆ। ਅਤੇ ਗੇਟ ਆਪਾਂ ਕਰਤਾ ਬੰਦ, ਕਿਉਂਕਿ ਗੇਟ ਜੇ ਪੰਜ ਮਿੰਟ ਵੀ ਖੁੱਲ੍ਹਾ ਰਹਿ ਜੇ ਤਾਂ ਲਗਭਗ ਪਸ਼ੂਆਂ ਦਾ ਪਤਾ ਹੀ ਕੋਈ ਨਹੀਂ ਵੀ ਕਿੰਨੇ ਕੁ ਆ ਜਾਣਗੇ, ਅਤੇ ਉਜਾੜਾ ਕਰਨ ਲੱਗੇ ਮਿੰਟ ਹੀ ਮਾਰਦੇ ਆ।
ਆਪਾਂ ਚੱਲਦੇ ਹਾਂ ਹੁਣ ਘਰ ਨੂੰ ਤੇ ਜਾ ਕੇ ਕੋਈ ਦੋ ਘੰਟੇ ਕਰਦੇ ਹਾਂ ਰੈਸਟ, ਕਿਉਂਕਿ ਤੋਰਾ ਫੇਰਾ ਜ਼ਿਆਦਾ ਕਰਦੇ ਹਾਂ ਫਿਰ ਬੁਖਾਰ ਫਿਰ ਦੁਬਾਰੇ ਚੜ੍ਹ ਜਾਂਦਾ, ਕਿਉਂਕਿ ਸਰੀਰ ਦੀ ਇੰਨੀ ਇਮਿਊਨਿਟੀ ਬਣੀ ਨਹੀਂ ਹੁੰਦੀ ਜਿੰਨੀ ਆਪਾਂ ਦੁਬਾਰੇ ਤੁਰ ਫਿਰ ਕੇ ਤੇ ਖਰਚ ਕਰ ਦਿੰਦੇ ਹਾਂ ਤੇ ਫਿਰ ਫਿਰ ਦੁਬਾਰੇ ਬੁਖਾਰ ਚੜ੍ਹ ਜਾਂਦਾ। ਸੋ ਬੁਖਾਰ ਦਾ ਬੈਸਟ ਇਲਾਜ ਇਹੀ ਹੈ ਵੀ ਜੇ ਤੁਸੀਂ ਦਵਾਈ ਲਈ ਹੈ ਤਾਂ ਤੁਹਾਨੂੰ ਘੱਟੋ ਘੱਟ ਡੇਢ ਦਿਨ ਦਾ, ਦੋ ਦਿਨ ਦਾ ਰੈਸਟ ਚਾਹੀਦਾ।